ਆਹ ਸਰਦਾਰ ਜੀ ਵੈਸੇ ਸੋਹਣੇ ਲੱਗ ਰਹੇ। ਸਰਦਾਰ ਜੀ ਕਹੋ ਇਹਨਾਂ ਨੂੰ, ਦਾੜੀ ਰੱਖਣੀ ਆਪਾਂ। ਕੀ ਕਰਦੇ ਹੋ?
ਤੇ ਆਪਣਾ ਮੈਸੇਜ ਬੱਚਿਆਂ ਵਾਸਤੇ ਖਾਣਾ ਪੀਣਾ ਬਣਾਉਂਦੇ।
ਚਲੋ ਤੁਹਾਡਾ ਕੰਮ ਹੋਰ ਵੱਧਦਾ ਪਊਗਾ, ਦਾੜਾ ਰੱਖੋ। ਕਿੰਨੇ ਬੱਚੇ ਆਪਣੇ?
ਦੋ ਮੁੰਡੇ।
ਕਿੰਨੀ ਉਮਰ ਆ?
ਆਪਣੇ ਹੈਗੀ 35 ਕੁ ਸਾਲ, 25 ਸਾਲ।
ਉਹ ਜਵਾਨ ਆ ਜੇ, ਦਾੜਾ ਰੱਖੋ।
ਇੱਕ ਨਾ ਮਹਾਰਾਜ ਦੀ ਬੇਨਤੀ ਹੈ, ਆਪਾਂ ਮਾਤਾ ਉਹਦਾ ਹੀ ਗੁਰੂ ਦਸਵੇਂ ਪਾਤਸ਼ਾਹ ਦਾ ਨਾ ਮਨਦੀਪ ਲੱਕੀ ਦੀ ਬਾਤ ਇੱਕ Song ਆਇਆ, ਮੈਂ ਲਿਖਿਆ ਜੀ ਉਹ ਵਾਜਾਂ ਵਾਲਾ, ਉਹ ਸੁਣ ਲਓ ਜੀ, ਮੈਂ ਲਿਖਿਆ ਸੀ
ਹਾਂ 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 ਹਾਂ, ਓਕੇ,
ਉਹਨਾਂ ਦੀ ਮਹਿਮਾ ਲਿਖੀ ਹੈ ਥੋੜ੍ਹੀ।
ਕੋਈ ਨਹੀਂ ਸਰਦਾਰ ਜੀ, ਮਹਿਮਾ ਲਿਖੋ ਵੀ ਤੇ ਮਹਿਮਾ ਧਾਰਨ ਵੀ ਕਰੋ। ਜਿਹੜੇ ਮਾਤਾ ਦਾ ਤੁਸੀਂ ਜ਼ਿਕਰ ਕੀਤਾ ਨਾ, ਮਾਤਾ ਸਾਹਿਬ ਕੌਰ,
ਹਾਂਜੀ।
ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਇੱਥੇ ਆਏ ਜਦੋਂ ਸਾਰੀਆਂ ਸ਼ਹੀਦੀਆਂ ਹੋ ਗਈਆਂ।
ਹਾਂਜੀ। ਹਾਂਜੀ।
ਉਹਨਾਂ ਨੇ ਭਾਈ ਦਇਆ ਸਿੰਘ ਵੀ ਵੇਖ ਲਿਆ, ਕੁਛ ਹੋਰ ਸਿੱਖ। ਉਹ ਕਹਿੰਦੇ ਵੀ ਸਾਹਿਬਜ਼ਾਦੇ ਕਿੱਥੇ ਆ? ਤੇ ਗੁਰੂ ਨੇ ਕੀ ਆਖਿਆ ਸੀ? ਸਾਹਮਣੇ ਤੁਹਾਡੇ ਬਜ਼ੁਰਗ ਸਿੱਖ, ਗੁਰੂ ਨੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਆਪਣੇ ਪੁਰਖਿਆਂ ਵੱਲ ਵੇਖ ਕੇ ਗੁਰੂ ਨੇ ਆਖਿਆ, ਆਪਾਂ ਹੁਣ ਗੁਰੂ ਦੇ ਪੁੱਤਰ ਬਣਨਾ, ਇਹ ਹੁਣ ਦਾੜਾ ਨਹੀਂ ਕਟਾਉਣਾ ਆਪਾਂ। ਰੱਖ ਲੋਗੇ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਦਾੜਾ ਰੱਖੋ, ਗੁਰੂ ਵਾਲੇ ਬਣੋ। ਵਾਹਿ ਖਾਲਸਾ ਵਾਹਿ। ਤੇ ਤੁਸੀਂ ਭੈਣ ਜੀ ਪਟਕੀ ਬੰਨ੍ਹਦੇ ਹੋ?
ਚੱਲਦਾ।
ਹਾਂਜੀ ਸਰ।
ਸੋਹਣੀ ਲੱਗਦੇ ਤੁਸੀਂ ਵੀ ਸਰਦਾਰ ਬਣੋ। ਆਹ ਮੁੰਡੇ ਤੇ ਪਾਇਆ ਗਲ ਚ।
ਹਾਂ, ਆ।
ਸੋਹਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ।
ਤੇ ਹੁਣ ਗੁਰਮੁਖਾ ਤੂੰ ਵੀ ਦਾੜੀ ਕੇਸ ਰੱਖ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦਾ ਜੀ ਆ ਗਿਆ ਤੇ ਇੱਕ ਹੋਰ ਹੈਗਾ ਸਰ, ਪਾਉ ਦਿਓ ਗੁੱਡੀ ਦੇ ਗੱਲ।
ਆ ਲਿਆ, ਆ ਲਓ।
ਤੁਸੀਂ ਪਾਓ।
ਸੀਟ ਭਗਵਾਨ।
ਕੀ ਨਾਮ ਪੁੱਤ?
ਇਹੀ।
ਇਹਦਾ ਕੀ ਨਾਮ? ਹਾਂਜੀ, ਜੋਰਾਵਰ। ਕੇਸ ਉਹ ਤਾਂ ਆਪਾਂ ਕੇਸ ਰੱਖਣੇ ਨਹੀਂ,
ਬਾਬਾ ਜੀ, ਇਹ ਥੋੜੇ ਬਾਹਰ ਨੇ ਜੀ, ਇਹ ਉਸ ਕਰਕੇ ਥੋੜੇ ਗਲਫ ਕੰਟਰੀ 'ਚ ਨੇ ਨਾ।
ਉਹ ਫਿਰ ਕੀ ਬਾਹਰ ਉਹ ਕੁਛ ਨਹੀਂ, ਕੇਸ ਰੱਖ ਸਕਦੇ ਆਪਾਂ ਉੱਥੇ ਵੀ, ਗਲਫ ਵਾਲੇ ਮਨਾ ਥੋੜਾ ਕਰਦੇ ਨੇ।
ਹਾਂਜੀ ਹਾਂਜੀ।
ਬਾਹਰ ਤਾਂ ਜ਼ਿਆਦਾ ਸਿੱਖੀ ਪ੍ਰਚਾਰ ਹੋ ਰਿਹਾ ਕੰਮ।
ਉਹ ਤਾਂ ਬਹਾਨਾ ਹੀ ਆਪਣਾ ਬਾਬਾ ਜੀ।
ਨਹੀਂ, ਮੈਂ ਵੀ ਰਹਿ ਗਿਆ ਜੀ ਹੁਣ ਬਾਹਰ ਤਾਂ ਸਿੱਖੀ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਸਰਦਾਰਾਂ ਨੂੰ ਬਹੁਤ ਇੱਜ਼ਤ ਕਰਦੇ ਨੇ।
ਤੁਹਾਡਾ ਪੁੱਤਰ ਹੈ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ।
ਹਾਂਜੀ ਹਾਂਜੀ।
ਮੁੰਡਾ ਤੁਹਾਡਾ ਵੀ ਲਾਇਕ ਆ, ਕੇਸ ਰੱਖ। ਚੰਗਾ ਸ਼ੇਰਾ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਸਰਦਾਰ ਜੀ ਵੈਸੇ ਸੋਹਣੇ ਲੱਗ ਰਹੇ। ਸਰਦਾਰ ਜੀ ਕਹੋ ਇਹਨਾਂ ਨੂੰ, ਦਾੜੀ ਰੱਖਣੀ ਆਪਾਂ। ਕੀ ਕਰਦੇ ਹੋ?
ਤੇ ਆਪਣਾ ਮੈਸੇਜ ਬੱਚਿਆਂ ਵਾਸਤੇ ਖਾਣਾ ਪੀਣਾ ਬਣਾਉਂਦੇ।
ਚਲੋ ਤੁਹਾਡਾ ਕੰਮ ਹੋਰ ਵੱਧਦਾ ਪਊਗਾ, ਦਾੜਾ ਰੱਖੋ।
ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਮੁੰਡੇ।
ਕਿੰਨੀ ਉਮਰ ਆ?
ਹੈਗੀ 35 ਕੁ ਸਾਲ, 35 ਸਾਲ।
ਉਹ ਜਵਾਨ ਆ ਜੇ, ਦਾੜਾ ਰੱਖੋ।
ਇੱਕ ਨਾ ਮਹਾਰਾਜ ਦੀ ਬੇਨਤੀ ਹੈ, ਆਪਾਂ ਮਾਤਾ ਉਹਦਾ ਵੀ ਗੁਰੂ ਦਸਵੇਂ ਪਾਤਸ਼ਾਹ ਦਾ ਨਾ ਮਨਦੀਪ ਲੱਕੀ ਦੀ ਬਾਤ ਇੱਕ ਸੌਂਗ ਆਇਆ, ਮੈਂ ਲਿਖਿਆ ਜੀ, ਉਹ ਬਾਜਾਂ ਵਾਲਾ ਉਹ ਸੁਣ ਲਓ ਜੀ, ਮੈਂ ਲਿਖਿਆ
ਹਾਂ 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 ਹਾਂ, ਜੀ
ਉਹਨਾਂ ਦੀ ਮਹਿਮਾ ਲਿਖੀ ਹੈ ਥੋੜ੍ਹੀ।
ਕੋਈ ਨਹੀਂ ਸਰਦਾਰ ਜੀ, ਮਹਿਮਾ ਲਿਖੋ ਵੀ ਤੇ ਮਹਿਮਾ ਧਾਰਨ ਵੀ ਕਰੋ। ਜਿਹੜੇ ਮਾਤਾ ਦਾ ਤੁਸੀਂ ਜ਼ਿਕਰ ਕੀਤਾ ਨਾ, ਮਾਤਾ ਸਾਹਿਬ ਕੌਰ,
ਹਾਂਜੀ।
ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਇੱਥੇ ਆਏ ਜਦੋਂ ਸਾਰੀਆਂ ਸ਼ਹੀਦੀਆਂ ਹੋ ਗਈਆਂ।
ਹਾਂਜੀ। ਹਾਂਜੀ।
ਉਹਨਾਂ ਨੇ ਭਾਈ ਦਇਆ ਸਿੰਘ ਵੀ ਵੇਖ ਲਿਆ, ਕੁਛ ਹੋਰ ਸਿੱਖ। ਉਹ ਕਹਿੰਦੇ ਵੀ ਸਾਹਿਬਜ਼ਾਦੇ ਕਿੱਥੇ ਆ? ਤੇ ਗੁਰੂ ਨੇ ਕੀ ਆਖਿਆ ਸੀ? ਸਾਹਮਣੇ ਤੁਹਾਡੇ ਬਜ਼ੁਰਗ ਸਿੱਖ, ਗੁਰੂ ਨੇ ਆਖਿਆ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਆਪਣੇ ਪੁਰਖਿਆਂ ਵੱਲ ਵੇਖ ਕੇ ਗੁਰੂ ਨੇ ਆਖਿਆ ਆਪਾਂ ਹੁਣ ਗੁਰੂ ਦੇ ਪੁੱਤਰ ਬਣਨਾ, ਇਹ ਹੁਣ ਦਾੜਾ ਨਹੀਂ ਕਟਾਉਣਾ ਆਪਾਂ। ਰੱਖ ਲੋਗੇ?
ਹਾਂਜੀ।
ਪੱਕੀ ਗੱਲ?
ਹਾਂਜੀ।
ਦਾੜਾ ਰੱਖੋ, ਗੁਰੂ ਵਾਲੇ ਬਣੋ। ਵਾਹਿ ਖਾਲਸਾ ਵਾਹਿਗੁਰੂ। ਤੇ ਤੁਸੀਂ ਭੈਣ ਜੀ ਪਟਕੀ ਬੰਨ੍ਹਦੇ ਹੋ?
ਚੱਲਦਾ।
ਹਾਂਜੀ, ਇਹ
ਸੋਹਣੀ ਲੱਗਦੀ ਤੁਸੀਂ। ਤੁਸੀਂ ਵੀ ਸਰਦਾਰ ਬਣੋ। ਆਹ ਮੁੰਡੇ ਤੇ ਪਾਇਆ ਗੱਲ ਤੇ।
ਹਾਂ, ਅਰੇ।
ਸੋਹਣਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ।
ਤੇ ਹੁਣ ਗੁਰਮੁਖਾ ਤੂੰ ਵੀ ਦਾੜੀ ਕੇਸ ਰੱਖ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦਾ ਜੀ ਆ ਗਿਆ ਤੇ ਇੱਕ ਹੋਰ ਹੈਗਾ ਸਰ, ਪਾਉ ਦਿਓ ਗੁੱਡੀ ਦੇ ਗੱਲ
ਆ ਲਿਆ, ਆ ਲਿਆ, ਆ ਲਓ।
ਤੁਸੀਂ ਪਾਓ।
ਸੀਟ ਤੋਂ
ਠੀਕ। ਕੀ ਨਾਮ ਪੁੱਤ ਇਹਦਾ? ਕੀ ਨਾਮ? ਹਾਂਜੀ, ਜੋਰਾਵਰ। ਕੇਸ ਉਹ ਤਾਂ ਆਪਾਂ ਕੇਸ ਰੱਖਣੇ ਨਹੀਂ,
ਬਾਬਾ ਜੀ ਇਹ ਥੋੜੇ ਬਾਹਰ ਨੇ ਜੀ, ਇਹ ਉਸ ਕਰਕੇ ਥੋੜੇ ਗਲਫ ਕੰਟਰੀ 'ਚ ਨੇ ਨਾ।
ਉਹ ਫਿਰ ਕੀ ਬਾਹਰ ਤੇ ਉਹ ਕੁਛ ਨਹੀਂ, ਕੇਸ ਰੱਖ ਸਕਦੇ ਆਪਾਂ ਉੱਥੇ ਵੀ, ਗਲਫ ਵਾਲੇ ਮਨਾ ਥੋੜਾ ਕਰਦੇ ਨੇ,
ਹਾਂਜੀ ਹਾਂਜੀ।
ਬਾਹਰ ਤਾਂ ਜ਼ਿਆਦਾ ਸਿੱਖੀ ਪ੍ਰਚਾਰ ਹੋ ਰਿਹਾ ਕੰਮ।
ਉਹ ਤਾਂ ਬਹਾਨਾ ਹੀ ਆਪਣਾ ਬਾਬਾ ਜੀ।
ਨਹੀਂ, ਮੈਂ ਵੀ ਰਹਿ ਗਿਆ ਜੀ, ਹੁਣ ਬਾਹਰ ਤਾਂ ਸਿੱਖੀ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਸਰਦਾਰਾਂ ਨੂੰ ਬਹੁਤ ਇੱਜ਼ਤ ਕਰਦੇ ਨੇ।
ਤੁਹਾਡਾ ਪੁੱਤਰ ਹੈ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਮੁੰਡਾ ਤੁਹਾਡਾ ਵੀ ਲਾਇਕ ਆ, ਕੇਸ ਰੱਖ।
ਹਾਂਜੀ ਹਾਂਜੀ।
ਚੰਗਾ ਸ਼ੇਰਾ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।